ਅੱਜ ਤੁਹਾਡੇ ਨਾਲ ਇਹੋ ਜਿਹਾ ਮਾਮਲਾ ਸਾਂਝਾ ਕਰਨ ਜਾ ਰਹੇ ਹਾਂ ਜਿਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਸੰਭਲ ਦੀ ਰਹਿਣ ਵਾਲੀ ਤੇਈ ਸਾਲਾ ਲੜਕੀ ਤੇ ਵੀਹ ਸਾਲਾ ਨੋਇਡਾ ਦਾ ਰਹਿਣ ਵਾਲਾ ਲੜਕਾ ਆਪਸ ਵਿੱਚ ਰਿਲੇਸ਼ਨ ਵਿੱਚ ਸਨ। ਦੋਨੋਂ ਇੱਕ ਦੂਜੇ ਨੂੰ ਮਿਲਣ ਇੱਕ ਹੋਟਲ ਦੇ ਕਮਰੇ ਵਿੱਚ ਜਾਂਦੇ ਹਨ, ਪਰ ਅੱਗੇ ਜੋ ਹੁੰਦਾ ਉਸਨੇ ਸਭ ਦੇ ਹੋਸ਼ ਉਡਾ ਕੇ ਰੱਖ ਦਿੱਤੇ। ਹੋਟਲ ਦੇ ਮੈਨੇਜਰ ਨੂੰ ਦੋਨਾਂ ਲੜਕਾ ਲੜਕੀ ਤੇ ਸ਼ੱਕ ਹੁੰਦਾ। ਰਾਤ ਨੂੰ ਜਦੋਂ ਉਹ ਦੋਨਾਂ ਨੂੰ ਦੇਖਣ ਜਾਂਦਾ ਤਾਂ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਅਤੇ ਆਪ ਵੀ ਬੇਹੋਸ਼ ਹੋ ਕੇ ਡਿੱਗਦਾ। ਆਓ ਵੇਖਦੇ ਹਾਂ ਕੀ ਆ ਪੂਰਾ ਮਾਮਲਾ। ਸੰਭਲ ਦੀ ਰਹਿਣ ਵਾਲੀ ਤੇਈ ਸਾਲਾ ਲੜਕੀ, ਜਦਕਿ ਉਸ ਦਾ ਬੁਆਏਫ੍ਰੈਂਡ ਵੀਹ ਸਾਲਾ ਲੜਕਾ ਨੋਇਡਾ ਦਾ ਰਹਿਣ ਵਾਲਾ ਸੀ। ਯੂਪੀ ਦੇ ਸੰਭਲ ਦੇ ਸਦਰ ਕੋਤਵਾਲੀ ਇਲਾਕੇ 'ਚ ਹਸਨਪੁਰ ਰੋਡ ਤੇ ਫਤਿਹਉੱਲਾ ਸਰਾਏ 'ਚ ਸਥਿਤ ਹੋਟਲ ਦੇ ਕਮਰੇ 'ਚੋਂ ਵੀਰਵਾਰ ਦੇਰ ਰਾਤ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਪ੍ਰੇਮੀ ਅਤੇ ਪ੍ਰੇਮਿਕਾ ਦੀਆਂ ਲਾਸ਼ਾਂ ਮਿਲੀਆਂ। ਐਸਪੀ ਸਮੇਤ ਪੁਲਿਸ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ। ਪ੍ਰੇਮਿਕਾ ਤੇਈ ਸਾਲ ਵਾਸੀ ਹਯਾਤ ਨਗਰ ਅਤੇ ਬੁਆਏਫ੍ਰੈਂਡ ਵੀਹ ਸਾਲਾ ਵਾਸੀ ਗੌਤਮਪੁਰ ਦਿੱਲੀ ਦੀਆਂ ਲਾਸ਼ਾਂ ਮਿਲੀਆਂ ਹਨ। ਪਹਿਲੀ ਨਜ਼ਰੇ ਇਹ ਜਾਪਦਾ ਸੀ ਕਿ ਲੜਕੀ ਦੀ ਮੌਤ ਜ਼ਹਿਰੀਲੀ ਚੀਜ਼ ਖਾਣ ਨਾਲ ਹੋਈ ਹੈ। ਨੌਜਵਾਨ ਨੇ ਫਾਹਾ ਲੈ ਕੇ ਖੁਦਕੁਸ਼ੀ ਕੀਤੀ ਹੈ। ਹੋਟਲ ਦੇ ਮੈਨੇਜਰ ਅਮਿਤ ਨੇ ਪੁਲਿਸ ਨੂੰ ਦੱਸਿਆ ਕਿ ਜੋੜੇ ਨੇ ਵੀਰਵਾਰ ਸਵੇਰੇ ਕਮਰਾ ਲਿਆ ਸੀ। ਦੋਵਾਂ ਨੇ ਆਪਣੀ ਆਈਡੀ ਵੀ ਜਮ੍ਹਾਂ ਕਰਵਾ ਦਿੱਤੀ ਸੀ। ਦੋਵਾਂ ਨੂੰ ਰਾਤ ਕਰੀਬ ਗਿਆਰਾਂ ਵਜੇ ਕਮਰਾ ਖਾਲੀ ਕਰਨਾ ਸੀ। ਰਾਤ ਨੂੰ ਦਸ ਵਜੇ ਤੋਂ ਬਾਅਦ ਇਹ ਮੈਨੇਜਰ ਦੋਵਾਂ ਨੂੰ ਪੁੱਛਣ ਗਿਆ ਕਿ ਉਹ ਕਮਰਾ ਕਦੋਂ ਖਾਲੀ ਕਰਨਗੇ। ਘੰਟੀ ਵਜਾਉਣ ਤੋਂ ਬਾਅਦ ਦਰਵਾਜ਼ਾ ਨਾ ਖੁੱਲ੍ਹਿਆ ਤਾਂ ਉਸਨੇ ਕਿਸੇ ਅਣਹੋਣੀ ਦਾ ਡਰ ਪੈ ਗਿਆ। ਉਸਨੇ ਪੌੜੀ ਲਾਈ ਅਤੇ ਅੰਦਰ ਝਾਤੀ ਮਾਰਨ ਦੀ ਕੋਸ਼ਿਸ਼ ਕੀਤੀ। ਜਦੋਂ ਉਸਨੇ ਅੰਦਰ ਦੇਖਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਅਤੇ ਉਸਦੇ ਹੋਸ਼ ਉੱਡ ਗਏ। ਉਸਨੇ ਵੇਖਿਆ ਕਿ ਲੜਕੀ ਦੀ ਲਾਸ਼ ਬੈੱਡ ਤੇ ਪਈ ਸੀ ਅਤੇ ਨੌਜਵਾਨ ਦੀ ਲਾਸ਼ ਲਟਕ ਰਹੀ ਸੀ। ਇਹ ਨਜ਼ਾਰਾ ਦੇਖ ਕੇ ਉਸਦੇ ਹੋਸ਼ ਉੱਡ ਗਏ। ਮੈਨੇਜਰ ਨੇ ਪੁਲਿਸ ਨੂੰ ਸੂਚਨਾ ਦਿੱਤੀ। ਲੜਕਾ ਤੇ ਲੜਕੀ ਦੀਆਂ ਲਾਸ਼ਾਂ ਮਿਲਣ ਦੀ ਖਬਰਾਂ ਮਿਲਦਿਆਂ ਹੀ ਹਲਚਲ ਮਚ ਗਈ। ਪੁਲਿਸ ਨੇ ਦੋਹਾਂ ਦੇ ਪਰਿਵਾਰ ਵਾਲਿਆਂ ਨੂੰ ਸੂਚਨਾ ਦੇ ਦਿੱਤੀ। ਘਟਨਾ ਦੀ ਸੂਚਨਾ ਮਿਲਣ ਤੇ ਐਸਪੀ ਕੁਲਦੀਪ ਸਿੰਘ ਗੁਣਵਾਤ ਵੀ ਮੌਕੇ ਤੇ ਪੁੱਜੇ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਵੀਰਵਾਰ ਸਵੇਰੇ ਲੜਕੀ ਪਾਰਲਰ ਜਾਣ ਲਈ ਘਰੋਂ ਨਿਕਲੀ ਸੀ। ਜਦੋਂ ਸ਼ਾਮ ਤੱਕ ਘਰ ਨਾ ਪਰਤੀ ਤਾਂ ਉਹਨਾਂ ਨੇ ਉਸ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਅਤੇ ਕਈ ਫੋਨ ਵੀ ਕੀਤੇ, ਪਰ ਲੜਕੀ ਨਾਲ ਕੋਈ ਵੀ ਸੰਪਰਕ ਨਹੀਂ ਹੋ ਸਕਿਆ।
ਕੁੜੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਿਸ ਨੌਜਵਾਨ ਦੀ ਮੌਤ ਹੋਈ ਹੈ, ਉਹ ਉਹਨਾਂ ਦੇ ਇਲਾਕੇ ਵਿੱਚ ਉਸ ਦੀ ਰਿਸ਼ਤੇਦਾਰੀ ਹੈ। ਉਹ ਅਕਸਰ ਉੱਥੇ ਆਉਂਦਾ ਰਹਿੰਦਾ ਸੀ, ਪਰ ਲੜਕੀ ਨਾਲ ਉਸ ਦੇ ਸੰਪਰਕ ਬਾਰੇ ਕਿਸੇ ਵੀ ਨੂੰ ਵੀ ਕੋਈ ਜਾਣਕਾਰੀ ਨਹੀਂ ਸੀ। ਐਸਪੀ ਕੁਲਦੀਪ ਸਿੰਘ ਗੁਣਵਾਤ ਨੇ ਦੱਸਿਆ ਕਿ ਲਾਸ਼ਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਪਹਿਲੀ ਨਜ਼ਰੇ ਤਾਂ ਇਹ ਇੱਕ ਖੁਦਕੁਸ਼ੀ ਦਾ ਮਾਮਲਾ ਜਾਪਦਾ ਹੈ, ਪਰ ਫਿਰ ਵੀ ਪੂਰੀ ਜਾਂਚ ਕੀਤੇ ਜਾਣ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਇਹ ਪ੍ਰੇਮੀ ਤੇ ਪ੍ਰੇਮਿਕਾ ਦਾ ਜੋੜਾ ਨੇ ਇਸ ਦੁਨੀਆ ਨੂੰ ਅਲਵਿਦਾ ਕਿਉਂ ਕਿਹਾ। Bureau report, Hamdard T V.